ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal love farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਆਈਕਨ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਦੋਸਤੋ, ਜੇ ਕਿਸੇ ਵੀ ਦੋਸਤ ਮਿੱਤਰ ਨੇ ਆਪਣੇ ਤੋਂ ਪਸ਼ੂ ਸੇਲ ਕਰਵਾਉਣ ਲਈ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਚੁਰਾਸੀ ਦੋ ਸੌ ਪਝੱਤਰ ਪਚਾਨਵੇਂ ਦੋ ਸੌ ਗਿਆਰਾਂ। ਸੋ ਦੋਸਤੋ, ਤੁਹਾਨੂੰ ਪਤਾ ਵੀ ਆਪਾਂ ਕਾਫੀ ਦਿਨਾਂ ਤੋਂ ਵੈਸੇ ਬਾਈ ਗੋਲਡੀ ਦੇ ਫਾਰਮ 'ਚ ਡੇਲੀ ਰੂਟੀਨ 'ਚ ਨਵੀਂ ਤੋਂ ਨਵੀਂ ਵੀਡੀਓ ਦਾ ਤੁਹਾਨੂੰ ਅਪਡੇਟ ਦਿੰਦੇ ਰਹਿੰਦੇ ਆ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਾਫੀ ਮਾਤਰਾ ਦੇ ਵਿੱਚ ਪਸ਼ੂ ਖੜੇ ਆ, ਮੌਜੂਦ ਆ। ਡੇਲੀ ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਇੱਧਰ ਵੀ ਚੈੱਕ ਕਰ ਸਕਦੇ ਹੋ, ਤਾਜ਼ੀਆਂ ਸੂਈਆਂ ਵਹਿੜਾਂ, ਸੱਜਰ ਸੂਣ ਵਾਲੀਆਂ ਗੱਭਣਾਂ, ਹਰ ਪ੍ਰਕਾਰ ਦਾ ਪਸ਼ੂ ਦੋਸਤੋ ਆਉਂਦਾ। ਤੇ ਇਹ ਜੋ ਅੱਜ ਦੋ ਵਹਿੜਾਂ ਆ ਗਈਆਂ, ਇੱਧਰ ਦੇਖ ਸਕਦੇ ਹੋ, ਇੱਕ ਸੱਜਰ ਸੂਈ ਆ ਦੋਸਤੋ ਤੇ ਇੱਕ ਦਿਨਾਂ ਤੇ ਆ। ਤੇ ਇਹਦੀ ਡਿਟੇਲ ਆ ਜੋ ਬਾਈ ਪਲਟੂ ਕੁਮਾਰ ਨਾਲ ਸਾਂਝੀ ਕਰਾਂਗੇ। ਹਾਂਜੀ ਬਾਈ ਪਲਟੂ ਸਾਥੀ, ਕੀ ਹਾਲ ਚਾਲ?
ਨਮਸਕਾਰ ਬਾਈ ਜੀ।
ਨਮਸਕਾਰ ਬਾਈ। ਨਮਸਕਾਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਆ?
ਹਾਂਜੀ ਠੀਕ ਹੈ।
ਤੇ ਇੱਕ ਤਾਂ ਪਹਿਲਾਂ ਮੈਨੂੰ ਆ ਡਿਜ਼ਾਈਨ ਦੱਸ ਵੀ ਲੋਕ ਤਾਂ ਬਲੈਕ ਥੱਲੇ ਦੀ ਪਾਉਂਦੇ ਆ ਤੇ ਤੂੰ ਉੱਪਰ ਦੀ ਪਾਈ ਫਿਰਦਾ ਪਲਟੂ।
ਇਹ ਜੀ ਗਰਮੀ ਵਾਲੀ ਕਰਕੇ ਡਬਲ ਡਬਲ ਪਾਉਣਾ ਪੈਂਦਾ ਮੈਨੂੰ ਬਣਾਉਣ।
ਗਰਮੀ ਕਰਕੇ ਠੰਡ ਠੰਡ ਪ੍ਰਕਾਰ ਹੋ ਜੇ।
ਹਾਂ ਹਾਂਜੀ ਹਾਂਜੀ, ਮੀਂਹ ਮੂੰਹ ਮੈਂ ਕਿਹਾ ਪਵਾ ਲਈਏ, ਮੀਂਹ ਪੰਜਾਬ 'ਚ ਬਹੁਤ ਘੱਟ ਪੈਂਦਾ।
ਹਾਂ, ਇਹਦਾ ਗੱਲ ਹੈ ਸਾਥੀ, ਸਹੀ ਗੱਲ ਆ। ਰੱਬ ਰੱਬ ਨੂੰ ਰੱਬ ਨੂੰ ਮਾੜਾ ਦਿਖਾਉਂਦਾ ਹਨਾ ਵੀ ਗਰਮੀ ਜ਼ਿਆਦੇ ਆ।
ਹਾਂਜੀ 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 ਠੀਕ ਹੈ।
ਸਹੀ ਗੱਲ ਆ। ਹੋਰ ਸਿਹਤਾਂ ਠੀਕ ਆ? ਤੇ ਕਿੱਧਰ ਗਿਆ ਬਾਈ ਗੋਲਡੀ?
ਉਹ ਤਾਂ ਗਏ ਹੋਏ ਜੀ ਗੇੜੇ ਤੇ ਬਾਹਰ।
ਗੇੜ ਤੇ ਗਏ ਵੇ ਬਾਹਰ, ਪਸ਼ੂ ਪਸ਼ੂ ਲੈਣ ਗਏ ਹੋਣਗੇ ਨਾ।
ਹਾਂਜੀ ਹਾਂਜੀ
ਠੀਕ ਆ। ਤੇ ਕਿੰਨੀਆਂ ਅੱਜ ਦੋ ਹੀ ਨਗ ਸੇਲ ਆ ਕਿਰਾ?
ਹਾਂਜੀ ਹਾਂਜੀ।
ਠੀਕ ਆ। ਤੇ ਇਹ ਕੀ ਡਿਟੇਲ ਆ? ਪਹਿਲਾਂ ਤਾਂ ਇਸ ਕਰਮ ਵਾਲੇ ਤੋਂ ਸ਼ੁਰੂ ਕਰਕੇ ਬੈਠ ਤੋਂ ਆਪਾਂ।
ਆਹ ਦੇਖੋ ਜੀ, ਇਹ ਲਾਲ ਵੈੜ ਆ, ਮੂੰਹੋਂ ਚੌਗੀ ਹੈ, ਠੀਕ ਹੈ।
ਹਾਂਜੀ ਹਾਂਜੀ।
ਪੱਚੀ ਲੀਟਰ ਦੁੱਧ ਇਹਦੇ ਥੱਲੇ ਤਿਆਰ ਆ ਹੁਣ, ਹੁਣ ਤਾਂ ਚਵਾਈ ਕਰੀ ਵੀ ਹੈ, ਠੀਕ ਹੈ।
ਹੁਣ ਤਾਂ ਹਾਂ ਦੋਸਤੋ, ਸੱਚ ਇੱਕ ਗੱਲ ਹੋਰ ਆ ਵੀ ਮੈਨੂੰ ਬਾਈ ਨੇ ਗੋਲਡੀ ਨੇ ਪਹਿਲਾਂ ਕਾਫੀ ਟਾਈਮ ਫੋਨ ਕਰਿਆ ਸੀਗਾ ਤੇ ਮੈਂ ਥੋੜਾ ਲੇਟ ਹੋ ਗਿਆ, ਤੇ ਆ ਤੁਸੀਂ ਟਾਈਮ ਚੈੱਕ ਕਰ ਸਕਦੇ ਹੋ ਵੀ ਸੱਤ ਹੀ ਵੱਜ ਗਏ ਆ।
ਹਾਂ, ਸੀਲ ਠੰਡੀ ਦੇਖ ਲਓ।
ਤੇ ਜਿਹੜੀ ਚੁਆਈ ਆ ਕਿ ਚੁਆਈ ਇਹ ਹੋ ਚੁੱਕੀ ਆ। ਤੇ ਜੇ ਆਪਾਂ ਚੁਆਈ ਤੋਂ ਪਹਿਲਾਂ ਬਣਾਉਂਦੇ ਤੇ ਹਵਾਨਾ ਕੁਝ ਹੋਰ ਨਜ਼ਰ ਅੰਦਾਜ਼ ਆਉਣਾ ਸੀਗਾ। ਤੇ ਆ ਬਾਈ ਪਲਟੂ ਕੁਮਾਰ ਤੁਹਾਨੂੰ ਦੱਸੀ ਜਾਂਦੇ ਆ। ਅੱਛਾ ਬਾਈ ਪਲਟੂ, ਅੱਗੇ ਕੀ ਡਿਟੇਲ ਆ ਇਹਦੀ ਸਾਰੀ ਸਮਝਾ ਦੇ।
ਡਿਟੇਲ ਤਾਂ ਦੱਸਿਆ ਜੀ, ਚੌਗੀ ਹੈ ਇਹ ਮੂੰਹੋਂ, ਠੀਕ ਹੈ।
ਓਕੇ ਜੀ।
ਤੇ ਲਾਲ ਵੈੜ ਆ, ਬਹੁਤ ਚੰਗੀ ਆ, ਐ ਪਾਟਣ ਤੇ ਹੋਈ ਵੀ ਸੀ, ਹੁਣ ਚੋ ਕੇ ਹੁਣੇ ਉਹ ਦੇਖ ਲਓ ਡਰਮ 'ਚ ਦੁੱਧ ਭਰਿਆ ਵਾ ਹੈ ਜੀ।
ਹਾਂਜੀ, ਚੋ ਕੇ ਹਟਿਆ। ਦੁੱਧ ਕਿੰਨਾ ਗਾ ਜਿਹੜਾ ਐਕੂਰੇਟ ਤਿਆਰ ਆ ਹੁਣ? ਕਿੰਨਾ ਦੁੱਧ ਆ ਇਹਦੇ ਥੱਲੇ?
ਇਹਦਾ ਕਿਲੋ ਜੀ ਪੱਚੀ ਕਿਲੋ ਤਿਆਰ ਹੁਣ ਇਸ ਟਾਈਮ।
ਪੱਚੀ ਕਿਲੋ। ਤੇ ਮਗਰ ਕੀ ਇਹਦੇ?
ਹਾਂਜੀ ਹੈ ਮਗਰ ਬੱਚਾ ਜੀ ਇਹਦੇ।
ਮਗਰ ਕੀ ਆ? ਬੱਚੀ ਬੱਚਾ।
ਹਾਂਜੀ,
ਠੀਕ ਆ। ਤੇ ਬਾਕੀ ਬੱਚਾ ਕਿਹੜੇ ਪਾਸੇ ਆ ਦੋਸਤ?
ਬੱਚਾ ਹੋ ਸੇ ਜੀ।
ਇੱਧਰ ਆ ਦੋਸਤ।
ਹਾਂ ਹੋ ਸੇ ਡੱਬਾ
ਅੱਛਾ, ਉਹ ਬੱਚਾ ਖੜਾ। ਦੋਸਤੋ ਆਓ ਇੱਧਰ ਦੇਖ ਲਓ ਬੱਚਾ ਇਹਦੇ ਮਗਰ ਜੋ ਆ ਖੜਾ ਬੱਚਾ ਮਗਰ।
ਆ ਪਿਆ ਜੀ ਜੱਗ, ਹੁਣੇ ਚੋ ਕੇ ਹਟਿਆ ਮੈਂ, ਪਾਣੀ ਵਾਲਾ ਜੱਗ ਆ ਇਹ ਆਪਣਾ।
ਨਹੀਂ ਨਹੀਂ ਕੋਈ ਗੱਲ ਨਹੀਂ, ਠੀਕ ਆ। ਤੇ
ਤੇ ਇੱਕ ਆ ਸਾਡੇ ਕੋਲੇ ਖੀਰੀ ਬੱਚੀ ਆਹ।
ਅੱਛਾ, ਇਹ ਖੀਰੀ ਬੱਚੀ ਆ ਗਈ। ਇਹ ਤਾਂ ਐਚ ਐਫ ਚ ਹੀ ਆ ਗਈ ਦੋਸਤੋ,
ਹਾਂਜੀ ਹਾਂਜੀ ਹਾਂਜੀ, ਇਹ ਖੀਰੀ ਆ ਬੱਚੀ।
ਖੀਰੀ ਬੱਚੀ ਆ।
ਹਾਂ ਆ ਦੇਖ ਲਓ,
ਤੇ ਸਾਥੀ ਕੋਈ ਸੀਮਨ ਵਗੈਰਾ ਦਾ ਪਤਾ ਦਾ ਕੋਈ ਫਾਰਮ ਫੁਰਮ ਜੋ ਕਿ ਘਰੇ ਲਈ ਆ?
ਸੇਮਨ ਦਾ ਨਹੀਂ ਪਤਾ ਜੀ, ਉਹ ਉਹਨੂੰ ਹੀ ਪਤਾ ਗੋਲਡੀ ਸੇਠ ਨੂੰ।
ਗੋਲਡੀ ਸੇਠ ਨੂੰ ਪਤਾ।
ਹਾਂਜੀ ਹਾਂਜੀ, ਉਹਨਾਂ ਦਾ ਨੰਬਰ ਤੁਹਾਡਾ ਸਕਰੀਨ ਤੇ ਆ ਜਾਊਗਾ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਠੀਕ ਆ। ਹਾਂ, ਉਹ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਦੋਸਤੋ ਆ ਵੀ ਵੈੜ ਦੇਖ ਸਕਦੇ ਹੋ ਤੁਸੀਂ, ਦੋਹੇ ਵੈੜਾਂ ਵੈਸੇ ਤਾਂ ਬਹੁਤ ਸ਼ਾਨਦਾਰ ਤੇ ਸੋਹਣੀਆਂ ਆ।
ਹਾਂਜੀ
ਖੀਰੀ ਵੱਸੀ ਆ, ਚੈੱਕ ਕਰ ਲਓ ਥਣਾਂ ਦੀ ਕੁਆਲਿਟੀ ਤੇ ਅਡਰ ਕੁਆਲਿਟੀ, ਕਿਆ ਬਾਤ ਆ।
ਹਾਂਜੀ ਹਾਂ,
ਚਾਰੇ ਥਣ ਤੇ ਸੀਲ ਸਰਾਗਾ ਸਾਥੀ ਕਿਤੇ
ਆਹ ਦੇਖੋ ਜੀ, ਤੋਰ ਕੇ ਦਿਖਾ ਦਿੰਨੇ ਆ ਤੁਹਾਨੂੰ ਪਹਿਲਾਂ।
ਤੋਰਾ ਦਿਖਾ ਦਿਓ
ਤੋਰਦੀ ਦੇਖ ਲਓ ਪਹਿਲਾਂ ਕਿੰਨੀ ਟੌਪ ਦੀ ਚੱਲਦੀ ਆ।
ਸਾਥੀ, ਹੌਲੀ ਤੋਰ ਥੋੜਾ। ਦੋਸਤੋ, ਮੱਲਾਂ ਵਾਲੀ ਤੋਰਾ ਵਾਕਈ ਵੈੜ ਦੀ, ਪੂਰਾ ਚੰਗੇ ਲੇਵੇ ਦੀ ਆ। ਥਣ ਭਾਂਡਾ ਬਹੁਤ ਸਾਫ਼ ਆ ਵੈੜ ਦਾ, ਆ ਤੁਸੀਂ ਚੈੱਕ ਕਰ ਸਕਦੇ ਹੋ। ਤੋਰਾ ਤੁਹਾਨੂੰ ਦਿਖਾਤਾ ਪਲਟੂ ਕੁਮਾਰ ਨੇ।
ਹੂੰ
ਸੀਲ ਸਰਾਗਾ
ਸੇਲਸ ਲੱਗ ਵੀ ਠੀਕ ਹੈ ਜੀ।
ਠੀਕ ਆ, ਜਿਵੇਂ ਪਹਿਲਾਂ ਵੈੜ ਕਈ ਵਾਰੀ ਕਰਦਾ ਹਨਾ ਜਾਨਵਰ।
ਹਾਂ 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 ਹਾਂਜੀ ਹਾਂਜੀ। ਨਹੀਂ ਨਹੀਂ, ਸਾਡੇ ਕੋਲੇ ਉਹੋ ਜਿਹਾ ਮਾਲ ਨਹੀਂ ਆਉਂਦਾ, ਡੇਲੀ ਮਾਲ ਸਾਡੇ ਕੋਲੇ ਆਉਂਦਾ, ਤੁਹਾਨੂੰ ਪਤਾ ਤਾਂ ਹੈਗਾ।
ਬਾਕੀ ਦੋਸਤੋ ਆਪਣਾ ਫਰਜ਼ ਹੁੰਦਾ ਵੀਡੀਓ ਬਣਾ ਕੇ ਪਹੁੰਚਾਉਣ ਦਾ, ਪਤਾ ਜੀ ਪਤਾ, ਸਹੀ ਗੱਲ ਆ।
ਅਸੀਂ ਖੀਰੀ ਦੁੱਗੀ ਇਹੋ ਜਿਹੇ ਮਾਲ ਵੱਧ ਲੈਂਦੇ, ਟੌਪ ਦੇ ਮਾਲ।
ਤੇ ਸਹੀ ਹੈ ਜੀ, ਸਹੀ ਆ।
ਹਾਂਜੀ
ਵੀ ਦੋਸਤੋ ਦੇ ਵਿੱਚ ਕੀ ਹੁੰਦਾ ਵੀ ਜਦੋਂ ਵੀ ਕਿਸੇ ਵੀ ਦੋਸਤ ਮੇਰੇ ਘਰ ਵਾਸਤੇ ਰੱਖਣ ਵਾਸਤੇ ਪਸ਼ੂ ਲੈਣਾ ਹੁੰਦਾ ਨਾ, ਤਾਂ ਆ ਕੇ ਬਾਈ ਦੇ ਫਾਰਮ 'ਚ ਇੱਕ ਵਾਰ ਜ਼ਰੂਰ ਖੜਿਆ ਕਰੋ, ਕਿਉਂਕਿ ਜਿਹੜੀ ਤੁਸੀਂ ਤਸੱਲੀ ਨਾਲ ਪਸ਼ੂ ਖਰੀਦਦਾਰੀ ਕਰਨੀ ਆ ਉਹ ਥੋੜਾ ਜਿਹਾ ਵੱਖਰਾ ਮੈਟਰ ਬਣ ਜਾਂਦਾ ਵੀ ਆਪਣੇ ਆਪ ਦੀ ਤਸੱਲੀ ਨਾਲ ਜਿਹੜੀ ਚੀਜ਼ ਲੈਣੀ ਆ ਉਹ ਵੱਖਰੀ ਹੁੰਦੀ ਆ, ਬਾਕੀ ਤੁਸੀਂ ਆਪਣੇ ਆਪ ਪੈਸੇ ਲਾਉਣੇ ਹੁੰਦੇ ਆ ਨਾ।
ਹਾਂ,
ਤੇ ਇੱਧਰ ਬਾਕੀ ਬਾਈ ਵਰਗੇ ਤਾਂ ਖਰੀਦ ਕੇ ਲਿਆਉਂਦਾ, ਤੁਹਾਨੂੰ ਪਤਾ ਘਰਾਂ ਦੇ ਵਿੱਚੋਂ ਹਨਾ ਚੰਗੀਆਂ ਵਹਿੜਾਂ, ਕਈ ਵਾਰੀ ਕੋਈ ਪਸ਼ੂ ਆ ਜਾਂਦਾ ਉਦਾਂ ਦਾ, ਤੇ ਵੈਸੇ ਇਹ ਆਪਦੀ ਤਸੱਲੀ ਤੇ ਲੈ ਕੇ ਆਉਂਦੇ ਆ। ਤੇ ਜਿਹੜਾ ਇਹਦਾ ਇਹਦਾ ਵੀ ਤੋਰਾ ਦਿਖਾ ਦੀ ਸਾਥੀ।
ਇਹਦਾ ਵੀ ਦਿਖਾ ਦਈਏ ਜੀ।
ਹਾਂ, ਮਾਲ ਵਧੀਆ ਹੀ ਲੈ ਕੇ ਆਉਂਦੇ ਤਕਰੀਬਨ ਆਪਾਂ ਡੇਲੀ ਹਰ ਰੋਜ਼ ਰੋਜ਼ਾਨਾ ਹੀ।
ਇਹਦੀ ਚਵਾਈ ਹੋਈ ਵੀ ਹੁਣ
ਕੁਛ ਤਾਂ ਚਲੋ ਮੰਡੀਆਂ ਵੀ ਬੰਦ ਕਰਕੇ ਆ, ਤੇ ਨਹੀਂ ਤਾਂ ਬਾਈ ਆਪਾਂ ਨੂੰ ਬੁਲਾਉਂਦੇ ਆ ਵੀ ਹਰ ਰੋਜ਼ ਹੀ ਆਪਾਂ ਰੋਜ਼ਾਨਾ ਵੀਡੀਓ ਅਪਲੋਡ ਕਰਦੇ।
ਸਾਡਾ ਤਾਂ ਜੀ ਵੱਧ ਆਨਲਾਈਨ ਮਾਲ ਵੱਧ ਵਿਕਦਾ ਹੈਗਾ।
ਹਾਂ, ਇੱਕ ਗੱਲ ਹੋਰ ਆ ਦੋਸਤੋ, ਆਨਲਾਈਨ ਵੀ ਜਾਂਦਾ ਮਾਲ।
ਹਾਂ ਹਾਂਜੀ ਹਾਂਜੀ, ਵਾਧੂ ਆਨਲਾਈਨ ਹੀ ਜਾ ਰਿਹਾ। ਤੁਹਾਡੇ ਤੋਂ ਅੱਗੇ ਵੀ ਬੱਚੀ ਦਿਖਾਈ ਸੀ ਦੋ ਖੀਰੀ ਖੀਰੀ ਬੱਚੀ, ਉਹ ਆਨਲਾਈਨ ਹੀ ਗਈ ਆ।
ਹਾਂ ਹਾਂ, ਆਪਾਂ ਵੀਡੀਓ ਪਾਈ ਸੀਗੀ, ਉਹ ਵਧੀਆ ਵੀਡੀਓ ਦਾ ਰਿਜ਼ਲਟ ਆ ਵੀਡੀਓ ਵਾਲੀ।
ਹਾਂਜੀ, ਇੱਕ ਹੁਣੇ ਹੀ ਗਈ ਆ, ਪੰਜ ਮਿੰਟ ਹੋਇਆ।
ਅੱਛਾ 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 ਸਾਥੀ, ਬਾਕੀ ਇਹ ਵੀ ਗੱਲ ਆ ਗਈ ਨਾਲ ਜਿਵੇਂ ਦੱਸਿਆਗਾ ਦੋਸਤੋ ਸਾਥੀ ਨੇ ਵੀ ਆਪਣਾ ਜਿਹੜਾ ਇਹਦਾ ਮਾਲ ਆ ਬਾਈ ਦਾ, ਜਿਵੇਂ ਕਈ ਵਾਰੀ ਦੂਰੋਂ ਨੇੜੇ ਹੁੰਦਾ ਦੋਸਤ ਮਿੱਤਰ, ਤੇ ਇਹ ਆਨਲਾਈਨ ਵੀ ਜਿਵੇਂ ਆਪਾਂ ਕਹਿੰਦੇ ਪੇਮੈਂਟ ਵਗੈਰਾ ਲੈ ਕੇ ਤੇ ਇੱਥੋਂ ਗੱਡੀ ਵਗੈਰਾ ਕਰਕੇ ਤੁਹਾਨੂੰ ਭੇਜ ਦਿੰਦੇ ਆ। ਤੇ ਬਾਕੀ ਗੋਲਡੀ ਬਾਈ ਦਾ ਜਿਹੜਾ ਨੰਬਰ ਆ ਤੇ ਕੁਲਵਿੰਦਰ ਸਿੰਘ ਬਾਈ ਦਾ ਨੰਬਰ ਆ, ਉਹ ਆਪਾਂ ਸਕਰੀਨ ਤੇ ਲਾ ਦਿੰਦੇ ਆ ਦੋਸਤੋ, ਤੇ ਤੁਸੀਂ ਉਹਨਾਂ ਤੋਂ ਨੰਬਰ ਨਾਲ ਗੱਲਬਾਤ ਸ਼ੇਅਰ ਕਰ ਸਕਦੇ ਹੋ।
ਯਾਨੀ ਕਿ ਇੱਥੇ ਟੌਪ ਟੌਪ ਦਾ ਮਾਲ ਮਿਲੇਗਾ ਜੀ, ਜਿਹੇ ਜਿਹਾ ਮਰਜ਼ੀ ਭਾਲ ਲਓ, ਠੀਕ ਆ।
ਸਹੀ ਗੱਲ ਆ। ਬਾਕੀ ਤੁਹਾਨੂੰ ਦੱਸਿਆ ਸੀ ਪਲਟੂ ਕੁਮਾਰ ਬਾਈ ਆਪਾਂ ਨੂੰ ਰੋਜ਼ਾਨਾ ਵਿਚਾਰੇ ਇਹੀ ਡਿਟੇਲ ਦਿੰਦੇ ਆ ਤੇ
ਹਾਂ, ਤਿੰਨ ਚਾਰ ਗੱਡੀ ਮਾਲ ਇੱਥੇ ਖੜਾ ਹੀ ਰਹਿੰਦਾ ਹਰ ਵਕਤ, ਠੀਕ ਆ।
ਖੜਾ ਹੀ ਰਹਿੰਦਾ। ਸਹੀ ਗੱਲ ਆ, ਸਹੀ ਗੱਲ ਆ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰ ਦਿਆ ਕਰੋ ਦੋਸਤੋ, ਕਿਉਂਕਿ ਤੁਹਾਡੇ ਪਿਆਰ ਸਦਕੇ ਹੀ ਆਪਾਂ ਤੁਹਾਨੂੰ ਹੌਸਲੇ ਨਾਲ ਵੀਡੀਓ ਅਪਡੇਟ ਕਰਦੇ ਰਹਿੰਦੇ ਆ।
ਹੂੰ।
ਮਿਲਦੇ ਆ ਇੱਕ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।